ਚਲ ਰਹੀਆਂ ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸਮੂਹ ਦੀ ਚੋਨਾ ਨੂੰ ਲੈ ਕੇ ਅਸੀਂ ਆਪਣੀ ਸਬਡਿਵੀਜ਼ਨ ਦੀ ਅਸਟੂਨ ਨਾਲ ਲੈ ਕੇ ਉਹ ਪੂਰੀ ਫੋਰਥ ਦੇ ਨਾਲ ਇੱਕ ਫੈਗਮਚ ਕੀਤਾ ਗਿਆ ਸ਼ਹਿਰ ਫਤਗੜ ਚੂੜੀਆਂ ਵਿੱਚ ਤੇ ਨਾਲ ਹੋਰ ਲੱਗੇ ਪਿੰਡਾਂ ਵਿੱਚ ਅਸੀਂ ਹੀ ਇਹ ਜਿਹੜੀਆਂ ਚੋਨਾ ਨੂੰ ਲੈ ਕੇ ਸੈਂਸਿਵ ਸਕਿਉਰਟੀ ਨੂੰ ਪਬਲਿਕ ਸੈਂਸਿਵ ਸਕਿਉਰਟੀ ਰਵੇ ਇਹ ਮਸਤ ਮਸਤਾ ਦੇ ਨਾਲ ਇੱਕ ਫੈਗਰੇ ਦਿੱਤਾ ਗਿਆ ਤੇ ਮੇਰੀ ਅਪੀਲ ਹੈ ਸਾਰੇ ਮਾੜੇ ਅਨਸਰਾਂ ਨੂੰ ਗੈਰ ਜਿਹੜੇ ਗੈਰ ਸਮਾਜ ਅਨਸਰਾਂ ਨੂੰ ਕਿ ਉਹ ਬਾਜ਼ ਰਹਿਣ ਇਹ ਤਾਂ ਆਦੀ ਕੋਈ ਵੀ ਉਹ ਘਟਨਾ ਨੂੰ ਜਾਨਾ ਦੇ ਨਹੀਂ ਉਹਨਾਂ ਨੂੰ ਨਿਜੀ ਭੁਗਤਾਨ ਦੇਵਾਂਗੇ ਤੇ ਜਿਹੜੇ ਲਾਇਸੈਂਸਧਾਰ ਨੇ ਜਿਹੜਾ ਸਾਰੇ ਸੰਸਦਾਰ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਉਹ ਆਪਣੇ ਜਿਹੜੇ ਲਾਇਸੈਂਸੀ ਵਪਾਰ ਨੇ ਉਹ ਥਾਣੇ ਵਿੱਚ ਜਰੂਰ ਜਮ੍ਹਾਂ ਕਰਾਉਣ ਸਰ ਬੈਲ ਐਲੀਮੈਂਟ ਜਿਹੜੇ ਉਹਨਾਂ ਨੂੰ ਕੀ ਕਲੀਅਰ ਮੈਸੇਜ ਉਹਨਾਂ ਨੂੰ ਕਲੀਅਰ ਮੈਸੇਜ ਇਹ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਅਹੀ ਘਟਨਾ ਨੂੰ ਜੇ ਅੰਜਾਮ ਦੇਣਗੇ ਤਾਂ ਉਹਨਾਂ ਨੂੰ ਨਿਜੀ ਭੁਗਤਾਨ ਦੇਵਾਂਗੇ ਚੋਣਾਂ ਨੂੰ ਲੈ ਕੇ ਪੁਤਤੀਆਂ ਕਿਸ ਤਰ੍ਹਾਂ ਦੀਆਂ ਤਿਆਰ ਬਿਲਕੁਲ ਹੱਡੀਆਂ ਆਂਦੀਆਂ ਚੋਣਾਂ ਨੂੰ ਲੈ ਕੇ ਪ੍ਰੋਪਰ ਡਿਊਟੀਆਂ ਲੱਗ ਰਹੀਆਂ ਨੇ ਗਸ਼ਤਾਂ ਜਿਹੜੀਆਂ ਅਸੀਂ ਉਹਨੀਆਂ ਪ੍ਰੋਟਰੋਲਿੰਗ ਪਾਰਟੀਆਂ ਅਸੀਂ ਸਾਰੇ ਜਿਹੜੇ 229 ਜਿਹੜੇ ਸਾਡੇ ਪੋਲਿੰਗ ਸਕੂਲ ਸਗੇ ਆ ਉਹ ਸਾਰੇ ਸਾਡੀਆਂ ਦੇ ਉਹਨਾਂ ਟੋਟਲੀ ਆਪਣੀ ਪੂਰ ਫਰੂਫ ਜਿਹੜੀ ਹੈ ਸਕਿਉਰਟੀ ਨਾਲ ਅਸੀਂ ਲੈਸ ਰਵਾਂਗੇ ਸਾਡੀਆਂ ਪੈਟਰੋਲਿੰਗ ਪਾਰਟੀ ਵੀ ਰਹਿਣਗੀਆਂ ਪੂਰੀ ਡਿਊਟੀ ਵੀ ਰਹੇਗੀ ਤੇ ਉਸ ਤਰ੍ਹਾਂ ਸਾਡੇ ਸਾਰੇ ਰੈਸਟੂ ਜਿਹੜੇ ਹਰ ਵਾਲੇ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ ਸਰ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਕਿੰਦਾ ਵੀ ਤਿਆਰੀ ਮੈਂ ਦੱਸਿਆ ਜਿਵੇਂ ਤੁਹਾਨੂੰ ਕਿ ਆਂਦੀ ਚੋਰਾਂ ਨੂੰ ਲੈ ਕੇ ਫਰੇਮਰ ਕੀਤਾ ਗਿਆ ਤੇ ਤਾਂ ਕਿ ਲੋਕਾਂ ਚ ਸੈਂਸ ਆਫ ਸਕਿਉਰਟੀ ਰਵੇ ਤੇ ਜਿਹੜੀ ਅੰਮੀ ਚੋਨੋਂ ਲੈ ਕੇ ਅਸੀਂ ਹਰ ਬੂਥ ਉਤੇ ਜੋ ਆਪਣੀ ਡਿਊਟੀ ਲਗਾਈ ਗਈ ਹੈ ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਵੀ ਗਈਆਂ ਗਈਆਂ ਨੇ ਉਸ ਤੋਂ ਇਲਾਵਾ ਜਿਹੜੀ ਅਸੀਂ ਆਪਣੇ ਸਾਰੇ ਐਸਟੋ ਆਪਣੇ ਆਪਣੀਆਂ ਰਜਵਨ ਨਾਲ ਲੈ ਕੇ ਘੂਲਣ ਰਹਣਗੇ